ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਹੋਰ ਅਪਡੇਟ ਛੋਟੀ ਜਿਹੀ ਪਰ ਫੇਰ ਇੱਕ ਮਹੱਤਵਪੂਰਨ ਇਹ ਖਬਰ ਹੈਗੀ ਆ, ਮਤਲਬ ਸਪੈਸ਼ਲੀ ਜੇ ਤੁਸੀਂ ਟੀਚਰ ਹੋ, ਬੱਚਿਆਂ ਨੂੰ ਪੜ੍ਹਾ ਰਹੇ ਹੋ, ਜਾਂ ਫਿਰ ਤੁਸੀਂ ਮਾਂ-ਬਾਪ ਹੋ, ਤੁਹਾਡੇ ਅੱਗੇ ਬੱਚੇ ਹੈਗੇ ਨੇ, ਤਾਂ ਤੁਹਾਡੇ ਲਈ ਸਪੈਸ਼ਲੀ ਉਹਨਾਂ ਦੇ ਲਈ ਹੈਗੀ ਆ। ਇਹ ਜਿਹੜੀ ਖਬਰ ਹੈਗੀ ਹੈ ਦਿਲ ਨੂੰ ਪੂਰੀ ਤਰ੍ਹਾਂ ਦੇ ਨਾਲ ਤੋੜ ਕੇ ਰੱਖ ਦੇਣ ਵਾਲੀ ਖਬਰ ਆ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੀਆਂ ਡਿਟੇਲ ਦੱਸਦਾ। ਧੈਰਯ ਨਾਂ ਦਾ ਇੱਕ ਬੱਚਾ, ਗਿਆਰ੍ਹਵੀਂ ਕਲਾਸ ਦਾ ਵਿਦਿਆਰਥੀ ਧੈਰਯ, ਹਿੰਦੀ ਦਾ ਸ਼ਬਦ ਆ ਧੈਰਯ ਦਾ, ਅਸਲ ਦੇ ਵਿੱਚ ਪੰਜਾਬੀ 'ਚ ਜੇ ਤਰਜਮਾ ਕਰੀਏ ਤਾਂ ਮਤਲਬ ਆ ਸੰਜਮ, ਥੋੜ੍ਹਾ ਠਰੰਮੇ ਨਾਲ ਚੱਲਣ ਵਾਲਾ ਬੰਦਾ ਜਾਂ ਠਰੰਮਾ, ਪੰਜਾਬੀ ਦਾ ਵਰਡ ਠਰੰਮਾ ਮਤਲਬ ਧੈਰਯ। ਪਰ ਧੈਰਯ ਧੈਰਯ ਨਹੀਂ ਰੱਖ ਪਾਇਆ, ਠਰੰਮਾ ਨਹੀਂ ਰੱਖ ਪਾਇਆ, ਇਹ ਚੀਜ਼ ਸੀਗੀ। ਇਸੇ ਮੰਗਲਵਾਰ, ਅੱਜ ਮੰਗਲਵਾਰ ਨੂੰ ਧੈਰਯ ਮੰਦਰ ਜਾਂਦਾ, ਮੰਦਰ ਤੋਂ ਪ੍ਰਸ਼ਾਦ ਲੈ ਕੇ ਆਉਂਦਾ, ਘਰ ਆਉਂਦਾ ਵਾਪਸ, ਆਪਣੇ ਸਾਰੇ ਪਰਿਵਾਰ ਵਾਲਿਆਂ ਨੂੰ ਪ੍ਰਸ਼ਾਦ ਦਿੰਦਾ। ਘਰ ਦੇ ਵਿੱਚ ਮਾਂ-ਬਾਪ ਨੇ, ਦਾਦੀ ਨੇ ਤੇ ਇੱਕ ਛੋਟੀ ਭੈਣ ਹੈਗੀ ਆ, ਉਹਨਾਂ ਨੂੰ ਪ੍ਰਸ਼ਾਦ ਦਿੰਦਾ। ਨਾਰਮਲ ਸਾਰੀ ਰੂਟੀਨ ਚੱਲਦੀ ਆ। ਰਾਤ ਹੋ ਜਾਂਦੀ ਆ, ਸਾਰਿਆਂ ਨੇ ਸਵੇਰੇ ਕੰਮ ਤੇ ਜਾਣਾ, ਦੋਨੇ ਬੱਚਿਆਂ ਨੇ ਸਕੂਲ ਜਾਣਾ ਵਾ, ਤਾਂ ਪਰਿਵਾਰ ਸੌਂ ਜਾਂਦਾ ਵਾ। ਸੌਣ ਤੋਂ ਥੋੜ੍ਹੀ ਦੇਰ ਬਾਅਦ ਕਈ ਵਾਰੀ ਹੁੰਦਾ ਆਪਾਂ ਨੂੰ ਨੀਂਦ ਨਹੀਂ ਆਉਂਦੀ, ਤਾਂ ਧੈਰਯ ਦੇ ਮਾਤਾ ਮਾਤਾ ਤੇ ਪਿਤਾ ਉਹ ਆਪਣੇ ਅੱਡ ਕਮਰੇ 'ਚ ਰਹਿੰਦੇ ਆ, ਧੈਰਯ ਦਾ ਆਪਣਾ ਕਮਰਾ ਵਾ। ਤਾਂ ਉਹਦੇ ਜਿਹੜੇ ਮਦਰ ਨੇ ਉਹਨਾਂ ਨੂੰ ਲੱਗਦਾ ਕਿ ਧੈਰਯ ਦੇ ਕਮਰੇ ਦੀ ਲਾਈਟ ਦੁਬਾਰਾ ਜਗੀ ਆ। ਉਹ ਕਮਰੇ ਦੇ ਵਿੱਚ ਜਾਂਦੇ ਆ, ਦੇਖਦੇ ਆ ਕਿ ਧੈਰਯ ਕੁਛ ਕੰਮ ਕਰ ਰਿਹਾ, ਕੁਛ ਲਿਖ ਰਿਹਾ ਵਾ, ਤਾਂ ਉਹਨਾਂ ਨੂੰ ਲੱਗਦਾ ਕਿ ਧੈਰਯ ਪੜ੍ਹ ਰਿਹਾ ਹੋਊਗਾ। ਤਾਂ ਉਸ ਤੋਂ ਬਾਅਦ ਉਹਨੂੰ ਚੈੱਕ ਕਰਨ ਤੋਂ ਬਾਅਦ ਆਪਣੇ ਕਮਰੇ 'ਚ ਆ ਕੇ ਸੌਂ ਜਾਂਦੇ ਆ। ਜਦੋਂ ਉਹ ਸੌਂ ਜਾਂਦੇ ਆ, ਸਵੇਰੇ ਉੱਠਦੇ ਆ ਪੰਜ ਵਜੇ। ਸਵੇਰੇ ਪੰਜ ਵਜੇ ਉੱਠਣ ਤੋਂ ਬਾਅਦ ਜਦੋਂ ਚੈੱਕ ਕਰਦੇ ਆ ਤਾਂ ਉਹਦੇ ਕਮਰੇ ਦੇ ਵਿੱਚ ਧੈਰਯ ਉੱਥੇ ਨਹੀਂ ਹੁੰਦਾ, ਪਰ ਤਿੰਨ ਪੇਪਰ ਉੱਥੇ ਪਏ ਹੁੰਦੇ ਆ। ਪਹਿਲਾਂ ਉਹ ਧੈਰਯ ਦੀ ਗੈਰ ਮੌਜੂਦਗੀ ਨੂੰ ਕੋਈ ਬਹੁਤ ਜ਼ਿਆਦਾ ਧਿਆਨ ਨਾਲ ਨਹੀਂ ਦਿੰਦਾ, ਕੋਈ ਬੱਚਾ ਬਾਥਰੂਮ ਹੋ ਸਕਦਾ, ਇੱਧਰ ਉੱਧਰ ਘਰ ਦੇ ਵਿੱਚ, ਘਰ ਵੱਡਾ ਵਾ ਤੇ ਕਿਤੇ ਵੀ ਹੋ ਸਕਦਾ। ਤੇ ਪਹਿਲਾਂ ਉਹ ਪੇਪਰ ਚੱਕਦੇ ਆ, ਦੇਖਦੇ ਆ ਕਿ ਕੀ ਪੇਪਰ ਨੇ, ਕੀ ਪਿਆ ਵਾ। ਤਾਂ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹ ਜਿਹੜੇ ਪੇਪਰ ਸੀਗੇ ਉਹ ਅਸਲ 'ਚ ਕੋਈ ਪੇਪਰ ਨਹੀਂ ਹੈਗੇ, ਸੁਸਾਈਡ ਨੋਟ ਨੇ ਜਿਹੜੇ ਧੈਰਯ ਨੇ ਲਿਖੇ ਸੀ ਨੇ, ਇੱਕ ਆਪਣੇ ਮਦਰ ਲਈ, ਦੂਸਰਾ ਆਪਣੇ ਫਾਦਰ ਲਈ ਤੇ ਤੀਸਰਾ ਆਪਣੇ ਹਿੰਦੀ ਦੇ ਟੀਚਰ ਸੁਨੀਤਾ ਪਾਰਸੀ ਲਈ। ਪਹਿਲਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿਹੜਾ ਉਹਨੇ ਆਪਣੇ ਮਦਰ ਲਈ ਲਿਖਿਆ। ਆਪਣੇ ਮਦਰ ਨੂੰ ਸਭ ਤੋਂ ਪਹਿਲਾਂ ਉਹ ਇੱਕ ਮਾਫੀ ਮੰਗਦਾ ਆਪਣੇ ਮਦਰ ਤੋਂ, ਕਹਿੰਦਾ ਕਿ ਮੈਂ ਤੁਹਾਨੂੰ ਪੂਰੀ ਜ਼ਿੰਦਗੀ ਕਦੇ ਖੁਸ਼ ਨਹੀਂ ਕਰ ਸਕਿਆ ਤੇ ਜੋ ਤੁਸੀਂ ਮੇਰੇ ਤੋਂ ਉਮੀਦਾਂ ਲਾਈਆਂ ਸੀਗੀਆਂ ਬਹੁਤ ਜ਼ਿਆਦਾ ਪੜ੍ਹਨ ਦੀਆਂ, ਵੱਡਾ ਆਦਮੀ ਬਣਨ ਦੀਆਂ, ਉਹ ਮੈਂ ਪੂਰੀਆਂ ਨਹੀਂ ਕਰ ਸਕਿਆ। ਮੈਂ ਮੇਰੇ ਕਰਕੇ ਤੁਹਾਨੂੰ ਬੇਇੱਜ਼ਤ ਹੋਣਾ ਪਿਆ ਮੇਰੇ ਟੀਚਰਾਂ ਸਾਹਮਣੇ। ਮੈਂ ਤੁਹਾਨੂੰ ਕਦੇ ਪ੍ਰਾਊਡ ਫੀਲ ਨਹੀਂ ਕਰਵਾ ਸਕਿਆ, ਜਿਵੇਂ ਬਹੁਤ ਸਾਰੇ ਬੱਚੇ ਹੁੰਦੇ ਆ ਉਹਨਾਂ ਦੀ ਤਾਰੀਫ ਕਰਦੇ ਆ ਰਿਸ਼ਤੇਦਾਰ ਜਾਂ ਟੀਚਰ, ਮੈਂ ਤੁਹਾਨੂੰ ਕਦੇ ਉਹ ਫੀਲਿੰਗ ਨਹੀਂ ਦਵਾ ਸਕਿਆ। ਤੇ ਮੈਂ ਬਹੁਤ ਸਾਰੀਆਂ ਗਲਤੀਆਂ ਕੀਤੀਆਂ, ਬਹੁਤ ਸਾਰੀਆਂ ਆਪਣੀ ਜ਼ਿੰਦਗੀ 'ਚ ਸ਼ਰਾਰਤਾਂ ਕੀਤੀਆਂ। ਇਹ ਸਾਰਾ ਕੁਛ ਆ ਜਿਹੜਾ ਉਹਨੇ ਲਿਖਿਆ। ਅੱਗੇ ਉਹ ਇਹ ਕਹਿੰਦਾ ਕਿ ਅੱਜ ਮੈਂ ਆਪਣੀ ਜ਼ਿੰਦਗੀ ਦੀ ਇੱਕ ਲਾਸਟ ਗਲਤੀ ਕਰਨ ਜਾ ਰਿਹਾ ਤੇ ਮੈਨੂੰ ਉਮੀਦ ਆ ਤੁਸੀਂ ਮੈਨੂੰ ਮਾਫ ਕਰ ਦੋਗੇ, ਪਰ ਮੇਰਾ ਵਾਅਦਾ ਤੁਹਾਡੇ ਨਾਲ, ਮੈਂ ਤੁਹਾਨੂੰ ਦੁਬਾਰਾ ਜ਼ਰੂਰ ਮਿਲੂੰਗਾ। ਅਗਲੇ ਜਨਮ ਦੇ ਵਿੱਚ ਆਪਾਂ ਫੇਰ ਇਕੱਠੇ ਹੋਵਾਂਗੇ ਤੇ ਤੁਸੀਂ ਫਾਦਰ ਦਾ ਤੇ ਛੋਟੀ ਭੈਣ ਦਾ ਖਿਆਲ ਰੱਖਿਓ। ਉਸ ਤੋਂ ਅਗਲੀ ਚਿੱਠੀ ਹੈਗੀ ਆ ਆਪਣੇ ਪਿਤਾ ਲਈ।
ਉਹਨਾਂ ਨੂੰ ਲਿਖ ਰਿਹਾ ਕਿ ਮੈਂ ਜੋ ਵੀ ਤੁਹਾਤੋਂ ਅੱਜ ਤੱਕ ਮੰਗਿਆ ਤੁਸੀਂ ਉਹ ਸਾਰਾ ਮੈਨੂੰ ਦਿੱਤਾ, ਮੈਂ ਉਹਦੇ ਲਈ ਤੁਹਾਡਾ ਧੰਨਵਾਦੀ ਹਾਂ। ਛੋਟੀ ਭੈਣ ਨੂੰ ਪੜ੍ਹਨ ਦਾ ਬਹੁਤ ਜ਼ਿਆਦਾ ਸ਼ੌਕ ਆ, ਉਹ ਜਿੱਥੋਂ ਤੱਕ ਪੜ੍ਹਨਾ ਚਾਹਵੇ ਉਹਨੂੰ ਪੜ੍ਹਨ ਦਿਓ, ਕਿਸੇ ਵੀ ਕਾਰਨ ਕਰਕੇ ਉਹਨੂੰ ਪੜ੍ਹਾਈ ਤੋਂ ਨਾ ਹਟਾਇਓ। ਤੇ ਇਹ ਇਹਨਾਂ ਦੋ ਲਾਈਨਾਂ ਫਾਦਰ ਲਈ ਲਿਖੀਆਂ। ਪਰ ਸਭ ਤੋਂ ਮਹੱਤਵਪੂਰਨ ਚਿੱਠੀ ਹੈਗੀ ਹੈ ਜਿਹੜੀ ਟੀਚਰ ਨੂੰ ਲਿਖੀ ਗਈ ਆ, ਜਿਹਦੇ ਨਾਲ ਇਹ ਕੇਸ ਬਹੁਤ ਓਪਨ ਹੋ ਗਿਆ। ਉਹ ਹੈਗੀ ਆ ਹਿੰਦੀ ਦੇ ਟੀਚਰ ਨੇ ਉਹਦੇ ਸਕੂਲ ਦੇ ਸੁਨੀਤਾ ਪਾਰਸੀ, ਉਹਨਾਂ ਨੂੰ ਲਿਖੀ ਆ। ਉਹਨਾਂ ਨੂੰ ਸੰਬੋਧਨ ਕਰਕੇ ਧੈਰਯ ਕਹਿੰਦਾ ਕਿ ਮੈਮ, ਅੱਜ ਦਾ ਦਿਨ ਮੈਨੂੰ ਲੱਗ ਰਿਹਾ ਤੁਹਾਡੀ ਜ਼ਿੰਦਗੀ ਦਾ ਸ਼ਾਇਦ ਸਭ ਤੋਂ ਵਧੀਆ ਦਿਨ ਹੋਊਗਾ, ਕਿਉਂਕਿ ਤੁਹਾਡੀ ਜ਼ਿੰਦਗੀ ਦੀ ਇੱਕ ਬਹੁਤ ਵੱਡੀ ਪ੍ਰੋਬਲਮ ਅੱਜ ਹਮੇਸ਼ਾ ਲਈ ਖਤਮ ਹੋ ਜਾਣੀ ਹੈ। ਇੱਕ ਸਟੂਡੈਂਟ ਜਿਹੜਾ ਤੁਹਾਨੂੰ ਹਮੇਸ਼ਾ ਤੰਗ ਕਰਦਾ ਰਿਹਾ, ਜਿਹਦੇ ਤੋਂ ਤੁਸੀਂ ਤੰਗ ਰਹੇ, ਹੁਣ ਤੋਂ ਤੁਹਾਡੀ ਕਲਾਸ 'ਚ ਕਦੇ ਨਹੀਂ ਹੋਊਗਾ। ਇਹ ਚੀਜ਼ਾਂ ਨੇ ਉਹ ਹਮੇਸ਼ਾ ਲਈ ਜਾ ਰਿਹਾ। ਇਸ ਇਹ ਚਿੱਠੀ ਨੇ ਕਾਫੀ ਕੁਝ ਦੱਸਿਆ ਧੈਰਯ ਦੀ ਜ਼ਿੰਦਗੀ ਬਾਰੇ, ਕੀ ਉਹ ਸੋਚ ਰਿਹਾ ਸੀ, ਕੀ ਇੰਨੇ ਪਿਛਲੇ ਟਾਈਮਾਂ ਤੋਂ ਉਹਦੇ ਦਿਮਾਗ ਦੇ ਵਿੱਚ ਚੱਲ ਰਿਹਾ ਸੀਗਾ। ਤੇ ਉਸ ਤੋਂ ਬਾਅਦ ਇਹ ਜਦੋਂ ਪੜ੍ਹਦੇ ਆ ਸਾਰਾ ਕੁਝ ਉਹਦੇ ਮਦਰ, ਤਾਂ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਉਹਨਾਂ ਦੀ ਹਾਲਤ ਕੀ ਹੋਊਗੀ। ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਧੈਰਯ ਕਿਸ ਰਸਤੇ ਵੱਲ ਨੂੰ ਚੱਲ ਪਿਆ। ਤਾਂ ਉਹ ਬੇਹਵਾਸ ਹੋ ਕੇ, ਬਦਹਵਾਸ ਹੋ ਕੇ ਪਾਗਲਾਂ ਦੀ ਤਰ੍ਹਾਂ ਉਹਨੂੰ ਲੱਭਦੇ ਆ ਘਰੇ, ਇੱਧਰ ਉੱਧਰ ਆਵਾਜ਼ ਮਾਰਦੇ ਹੋਣੇ ਆ। ਜਦੋਂ ਥੱਲੇ ਜਾਂਦੇ ਆ ਗਰਾਊਂਡ ਫਲੋਰ ਤੇ, ਤਾਂ ਉਹ ਦੇਖਦੇ ਆ ਕਿ ਪੱਖੇ ਦੇ ਨਾਲ ਧੈਰਯ ਲਟਕਿਆ ਹੋਇਆ ਵਾ, ਤੇ ਰੌਲਾ ਪੈਂਦਾ ਪੂਰੇ ਘਰ ਦੇ ਵਿੱਚ। ਉਹਨੂੰ ਛੇਤੀ ਤੋਂ ਛੇਤੀ ਹਸਪੀਟਲ ਲੈ ਕੇ ਜਾਇਆ ਜਾਂਦਾ, ਪਰ ਉਦੋਂ ਤੱਕ ਧੈਰਯ ਦੀ ਜ਼ਿੰਦਗੀ ਖਤਮ ਹੋ ਚੁੱਕੀ ਹੈ। ਡਾਕਟਰ ਉਹਨੂੰ ਬ੍ਰੌਟ ਡੈਡ ਡਿਕਲੇਅਰ ਕਰ ਦਿੰਦੇ ਆ। ਉਸ ਤੋਂ ਬਾਅਦ ਪੇਰੈਂਟਸ, ਕਿਉਂਕਿ ਉਸ ਤੋਂ ਬਾਅਦ ਮੀਡੀਆ, ਪੁਲਿਸ ਵਾਲੇ ਸਾਰੇ ਇਕੱਠੇ ਹੋ ਜਾਂਦੇ ਆ, ਤਾਂ ਪੇਰੈਂਟਸ ਇਹ ਚੀਜ਼ ਐਡਮਿਟ ਕਰਦੇ ਆ ਕਿ ਹਾਂ, ਉਹਦੇ ਜਿਹੜੇ ਹਿੰਦੀ ਦੇ ਟੀਚਰ ਨੇ ਸੁਨੀਤਾ ਪਾਰਸੀ, ਕਾਫੀ ਵਾਰ ਉਹਨੂੰ ਤੰਗ ਕਰਦੇ ਸੀ। ਘਰ ਆ ਕੇ ਉਹ ਬਹੁਤ ਵਾਰ ਸਾਨੂੰ ਵੀ ਕੰਪਲੇਂਟ ਕਰਦਾ ਸੀ ਕਿ ਇਹ ਜਿਹੜੇ ਮੇਰੇ ਟੀਚਰ ਆ ਮੈਨੂੰ ਬਹੁਤ ਜ਼ਿਆਦਾ ਤੰਗ ਕਰਦੇ ਆ, ਮਾੜਾ ਚੰਗਾ ਬਹੁਤ ਬੋਲਦੇ ਆ, ਤੇ ਈਵਨ ਮੈਨੂੰ ਨਸ਼ੇੜੀ ਕਹਿੰਦੇ ਆ, ਮੈਨੂੰ ਕਹਿੰਦੇ ਆ ਕਿ ਤੂੰ ਡਰੱਗਸ ਲੈਣਾ, ਮੈਂ ਕਦੇ ਆਪਣੀ ਜ਼ਿੰਦਗੀ 'ਚ ਡਰੱਗਸ ਨਹੀਂ ਲਈਆਂ, ਤੇ ਹੁਣ ਮੈਂ ਥੱਕ ਚੁੱਕਿਆ, ਅੱਕ ਚੁੱਕਿਆ। ਤੇ ਇਹ ਸਾਰੀ ਸੀਗੀ ਇਹ ਕਹਾਣੀ ਇੱਕ ਬੱਚੇ ਦੀ, ਗਿਆਰਾਂ ਸਾਲ, ਗਿਆਰ੍ਹਵੀਂ ਕਲਾਸ ਦੇ ਇੱਕ ਬੱਚੇ ਦੀ ਜ਼ਿੰਦਗੀ ਜਿਹੜੀ ਇਸ ਤਰ੍ਹਾਂ ਨਾਲ ਖਤਮ ਹੋ ਗਈ। ਤਾਂ ਇੱਥੋਂ ਇਹੀ ਆ ਕਿ ਸਭ ਤੋਂ ਵੱਡੀ ਪ੍ਰਾਪਰਟੀ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਜੋ ਜਾਇਦਾਦ ਹੈਗੀ ਆ ਉਹ ਬੱਚੇ ਨੇ। ਥੋੜ੍ਹਾ ਉਹਨਾਂ ਦੇ ਨਾਲ ਜ਼ਿਆਦਾ ਟਾਈਮ ਸਪੈਂਡ ਕੀਤਾ ਜਾਵੇ, ਉਹਨਾਂ ਦਾ ਧਿਆਨ ਰੱਖਿਆ ਜਾਵੇ। ਮੈਂ ਵੀਡੀਓਜ਼ ਦੇਖ ਰਿਹਾ ਸੀ, ਬੜਾ ਸੋਹਣਾ ਘਰ ਹੈ ਇੱਕ ਤਕੜਾ, ਜਿਹੜਾ ਉਹ ਸਕੂਲ ਸੀਗਾ ਬਹੁਤ ਹੀ ਇੱਕ ਜਿਵੇਂ ਆਪਾਂ ਕਹਿੰਦੇ ਆ ਕਿ ਕਹਿੰਦਾ ਕੋ ਹੁੰਦਾ ਸਕੂਲ ਲੱਗ ਰਿਹਾ ਸੀ, ਜਿੱਥੇ ਬੜੇ ਤਕੜੇ ਘਰਾਂ ਦੇ, ਤਕੜੇ ਕਹਿ ਦਿੰਦਾ ਮੈਂ, ਅਮੀਰ ਘਰਾਂ ਦੇ ਕਹਿ ਦਿੰਦਾ, ਕਈ ਬਾਅਦ ਦੇ ਵਿੱਚ ਕਮੈਂਟਸ ਕਹਿੰਦੇ ਕਿ ਤਕੜਾ ਬੋਲਿਆ ਉਹਨਾਂ ਨੂੰ, ਆਪਣੀ ਨਾਰਮਲ ਭਾਸ਼ਾ 'ਚ ਤਕੜਾ ਹੀ ਬੋਲਦੇ ਆਪਾਂ। ਤੇ ਮਤਲਬ ਸਭ ਕੁਝ ਹੈ ਉਸ ਪਰਿਵਾਰ ਕੋਲੇ ਕੋਲੇ ਪਰ ਉਹਨਾਂ ਦਾ ਬੱਚਾ ਨਹੀਂ ਹੈਗਾ, ਉਹ ਕਦੇ ਉਹਨਾਂ ਨੂੰ ਨਹੀਂ ਮਿਲੂਗਾ। ਦੂਸਰੀ ਚੀਜ਼ ਹੈਗੀ ਹੈ ਟੀਚਰਸ ਦੀ ਕਿ ਹਰ ਚੀਜ਼ ਦਾ ਆਪਣਾ ਇੱਕ ਤਰੀਕਾ ਹੁੰਦਾ, ਕਿਸੇ ਵੀ ਬੱਚੇ ਨੂੰ ਆਪਾਂ ਇੰਨਾ ਪੁਸ਼ ਨਾ ਕਰੀਏ। ਅੱਜ ਦੀ ਪਹਿਲੀ ਸਟੋਰੀ ਵੀ ਜਿਹੜੀ ਆਪਣੀ ਸੀਗੀ ਤੇ ਉਹਦੇ ਵਿੱਚ ਵੀ ਇਹੀ ਸੀਗਾ ਕਿ ਜਦੋਂ ਕਿਸੇ ਨੂੰ ਇੰਨਾ ਜ਼ਿਆਦਾ ਆਪਾਂ ਲਿਮਿਟ ਤੱਕ ਪੁਸ਼ ਕਰਦੇ ਹਾਂ ਤੇ ਇਨਸਾਨ ਕੁਝ ਵੀ ਕਰਦਾ ਵਾ। ਉਸੇ ਤਰ੍ਹਾਂ ਹੀ ਇਹ ਬੱਚਾ ਧੈਰਯ, ਪਰ ਜਿਹੜਾ ਧੈਰਯ ਨਹੀਂ ਰੱਖ ਪਾਇਆ ਇੱਕ ਟਾਈਮ ਦੇ ਉੱਪਰ, ਕਿਉਂਕਿ ਉਮਰ ਬਹੁਤ ਛੋਟੀ ਆ, ਤਜਰਬਾ ਬਹੁਤ ਛੋਟਾ, ਇਮੋਸ਼ਨਸ ਬਹੁਤ ਜ਼ਿਆਦਾ ਨੇ, ਸਾਈਕੀ ਬਹੁਤ ਵੀਕ ਆ ਹਾਲੇ। ਤੇ ਪੇਰੈਂਟਸ ਲਈ ਵੀ ਜਿਹੜੇ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਇਸ ਤਰ੍ਹਾਂ ਰੱਖਦੇ ਆ ਆਪਾਂ, ਤਾਂ ਸਪੈਸ਼ਲੀ ਟੀਚਰ ਕਿ ਜਦੋਂ ਆਪਾਂ ਕਿਸੇ ਨੂੰ ਇਸ ਤਰ੍ਹਾਂ ਹੱਦ ਤੱਕ ਆਪਾਂ ਪ੍ਰਤਾੜਿਤ ਕਰ ਦਿੰਨੇ ਆ ਤਾਂ ਇੱਕ ਜ਼ਿੰਦਗੀ ਖਤਮ ਹੋਈ, ਇੱਕ ਪਰਿਵਾਰ ਖਤਮ ਹੋ ਗਿਆ। ਇਹ ਸੀਗੀ ਇਹ ਕਹਾਣੀ। ਤਾਂ ਇਸ ਤੋਂ ਜੇ ਆਪਾਂ ਕੁਝ ਲੈਸਨ ਸਿੱਖ ਲਈਏ, ਕੁਝ ਮਤਲਬ ਕਿਵੇਂ ਲੋਕਾਂ ਨਾਲ ਡੀਲ ਕਰਨਾ, ਸਪੈਸ਼ਲੀ ਇਹਨਾਂ ਲੋਕਾਂ ਦੇ ਨਾਲ, ਇਹਨਾਂ ਬੱਚਿਆਂ ਨਾਲ ਡੀਲ ਕਿਵੇਂ ਕਰਨਾ, ਤਾਂ ਵੀ ਇੱਕ ਅੱਗੇ ਤੋਂ ਲੈਸਨ ਰਹੂਗਾ ਸਮਾਜ ਲਈ। ਇਹ ਸੀਗੀ ਜੀ ਇੱਕ ਹੋਰ ਛੋਟੀ ਜਿਹੀ ਅਪਡੇਟ ਤੇ ਇਹ ਇੱਥੇ ਹੀ ਖਤਮ ਹੁੰਦੀ ਆ। ਧੇਰੇਯ ਦੀ ਜ਼ਿੰਦਗੀ ਵੀ ਇੱਥੇ ਹੀ ਖਤਮ ਹੋ ਗਈ ਤੇ ਪਰ ਇਸੇ ਉਮੀਦ ਨਾਲ ਆਪਾਂ ਖਤਮ ਕਰਦੇ ਹਾਂ ਕਿ ਅੱਗੇ ਤੋਂ ਨਾ ਕਿਸੇ ਦੇ ਨਾਲ ਇਹ ਚੀਜ਼ਾਂ ਹੋਣ, ਛੋਟੇ ਬੱਚੇ ਦੇ ਨਾਲ ਉਹਨੂੰ ਨਾ ਆਪਣੇ ਮਾਤਾ-ਪਿਤਾ ਨੂੰ ਇਹ ਲਿਖਣਾ ਪਵੇ ਕਿ ਮੈਂ ਤੁਹਾਨੂੰ ਕਦੇ ਕਿਸੇ ਫੇਰ ਹੋਰ ਜਨਮ 'ਚ ਮਿਲੂੰਗਾ। ਇਹ ਵੀਡੀਓ ਮੇਰੇ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਕਹਾਣੀ ਨਾਲ।